ਬਹੁਤ ਬਹੁਤ ਮਾਰੇ।
KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਅਸੀਂ ਹਲਕਾ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਮੋਟੇ ਮਾਜਰਾ ਤੇ ਅ, mohali ਦੇ ਆਖਰੀ ਪਿੰਡ, ਅ, ਜੇਕਰ ਗੱਲ ਕੀਤੀ ਜਾਵੇ ਅ, mohali ਜ਼ਿਲ੍ਹੇ ਦਾ ਜਿਹੜਾ ਹੈਗਾ, mohali ਅ, ਤਹਿਸੀਲ ਦਾ ਜਿਹੜਾ ਇਹ ਪਿੰਡ ਹੈ ਤੇ ਤਹਿਸੀਲ ਦਾ ਆਖਰੀ ਪਿੰਡ ਹੈ ਤੇ mohali ਜ਼ਿਲ੍ਹੇ ਦਾ ਪਿੰਡ ਹੈ, ਤੇ ਇਸ ਸਮੇਂ ਅਸੀਂ ਅ, ਮੌਜੂਦ ਹੈ ਤੇ ਇਸ ਪਿੰਡ ਨੂੰ ਜਿਹੜੀ ਹੈਗੀ ਹੈ ਵਿਰਾਸਤ ਦੇ ਵਿੱਚ ਇੱਕ ਚੀਜ਼ ਮਿਲੀ ਹੋਈ ਹੈ। ਉਹ ਚੀਜ਼ ਹੈਗੀ ਹੈ ਪਿੰਡ ਦੀ ਢਾਬ, ਜਿੱਥੇ ਹਰ ਸਾਲ ਠੰਡੇ ਮੁਲਕਾਂ ਦੇ ਵਿੱਚੋਂ, ਜਿਵੇਂ ਸਾਈਬੇਰੀਆ ਹੋਏ, ਉਹਦੇ ਨਾਲ ਲੱਗਦੇ ਅ, ਦੇਸ਼ ਹੋਣ, ਜਿੱਥੇ ਅ, ਜਿਹੜਾ ਹੈਗਾ ਮਾਈਨਸ ਦੇ ਵਿੱਚ ਟੈਂਪਰੇਚਰ ਰਹਿੰਦਾ, ਤੇ ਉੱਥੋਂ ਹਰ ਸਾਲ ਅ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲਗਭਗ ਸੌ ਕਿਸਮਾਂ ਜਿਹੜੀਆਂ ਨੇ ਅ, ਉਹ ਪੰਛੀਆਂ ਦੀ ਅ, ਇਸ ਇਲਾਕੇ ਦੇ ਵਿੱਚ ਆਉਂਦੀਆਂ ਨੇ, ਇਸ ਪਿੰਡ ਦੇ ਵਿੱਚ ਆਉਂਦੀਆਂ ਨੇ ਤੇ ਅ, ਇੱਥੇ ਜਿਹੜੀਆਂ ਨੇ ਉਹ ਅ, ਸਰਦ ਰੁੱਤ ਜਦੋਂ ਤੱਕ ਰਹਿੰਦੀ ਹੈ ਉਦੋਂ ਤੱਕ ਇੱਥੇ ਹੀ ਰਹਿੰਦੀਆਂ ਨੇ। ਤੇ ਮੇਰੇ ਨਾਲ ਪਿੰਡ ਦੇ ਅ, ਜਿਹੜੇ ਨੇ ਅ, ਵਸਨੀਕ ਓਂਕਾਰ ਸਿੰਘ ਮੌਜੂਦ ਨੇ। ਬਈ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਅ, ਬਈ ਜਿਵੇਂ ਤੁਹਾਡੇ ਪਿੰਡ ਨੂੰ ਜਿਹੜੀ ਹੈਗੀ ਹੈ ਇਹ ਸੌਗਾਤ ਮਿਲੀ ਹੋਈ ਹੈ, ਕਾਫੀ ਪੁਰਾਤਨ ਹੈ ਇਹ ਸੌਗਾਤ ਹੈ, ਅ, ਤਾਂ ਕਿਸ ਤਰ੍ਹਾਂ ਜਿਹੜਾ ਹੈਗਾ ਇਹਦੇ ਬਾਰੇ ਜਾਣਕਾਰੀ ਦਿਓ, ਕੀ ਚੀਜ਼?
ਜਦੋਂ ਅਸੀਂ ਬਚਪਨ ਤੋਂ ਹੀ ਦੇਖਦੇ ਆਉਂਦੇ ਹਾਂ ਕਿ ਇੱਥੇ ਬਹੁਤ ਸਾਰੇ ਪੰਛੀ ਸਤੰਬਰ ਦੇ ਮਹੀਨੇ ਤੋਂ ਆਉਣਾ ਸਟਾਰਟ ਕਰ ਦਿੰਦੇ ਆ, ਜਦੋਂ ਤੱਕ ਗਰਮੀ ਮਾਰਚ ਦੇ ਐਂਡ ਦੇ ਅਪ੍ਰੈਲ ਦੇ ਪਹਿਲੇ ਹਫ਼ਤੇ 'ਚ ਇੱਥੋਂ ਜਾਣਾ ਜਾਣਾ ਸਟਾਰਟ ਕਰਦੇ। ਠੰਡੇ ਮੁਲਕਾਂ ਤੋਂ ਆਏ ਹੋਏ ਪੰਛੀ ਨੇ ਜੀ, ਲੱਖਾਂ ਕਿਲੋਮੀਟਰ ਸਫ਼ਰ ਤੈਅ ਕਰਦੇ ਹੋਏ ਸਾਡੇ ਪਿੰਡ ਦੀ ਢਾਬ 'ਤੇ ਪਹੁੰਚਦੇ ਆ। ਸਾਡੇ ਲਈ ਮਾਣ ਵਾਲੀ ਗੱਲ ਹੈ, ਇਹ ਸਾਡੇ ਪਿੰਡ 'ਚ ਇਹ ਪ੍ਰਵਾਸੀ ਪੰਛੀ ਆਉਂਦੇ ਨੇ।
ਜੀ, ਅ, ਜੇਕਰ ਗੱਲ ਕੀਤੀ ਜਾਵੇ ਤਾਂ ਇਹ ਕਿਹੜੀ ਸਾਈਡ ਤੋਂ ਆਉਂਦੇ ਨੇ, ਕੋਈ ਨਾਮ ਤੁਹਾਡੇ ਧਿਆਨ ਦੇ ਵਿੱਚ ਹੋਵੇ, ਤੇ ਕਿੰਨਾ ਸਮਾਂ ਇੱਥੇ ਰਹਿੰਦੇ ਨੇ ਤੇ ਇਹ ਢਾਬ ਕਿੰਨੇ ਉਸ 'ਚ ਫੈਲੀ?
ਇਹ ਢਾਬ ਪੱਚੀ ਏਕੜ ਦੇ ਵਿੱਚ ਫੈਲੀ ਹੋਈ ਹੈ ਜੀ। ਇਹ ਪੰਛੀ ਜਿਹੜੇ ਆ ਸਾਈਬੇਰੀਆ ਠੰਡੇ ਮੁਲਕਾਂ 'ਚੋਂ ਆਉਂਦੇ, ਜਿੱਥੇ ਸਰਦੀਆਂ ਦੇ ਵਿੱਚ ਜ਼ੀਰੋ ਮਾਈਨਸ ਟੈਂਪਰੇਚਰ ਹੋ ਜਾਂਦਾ ਹੈ। ਉੱਥੇ ਬਰਫ਼ ਜੰਮਣ ਕਾਰਨ ਇਹ ਪੰਛੀ ਸਾਡੇ ਪਿੰਡ ਦੀ ਢਾਬ 'ਚ ਆ ਕੇ ਆਪਣਾ ਗੁਜ਼ਾਰਾ ਕਰਦੇ ਨੇ, ਇਹੀ ਆਪਣਾ ਸਮਾਂ ਬਿਤਾਉਂਦੇ ਨੇ ਚਾਰ ਤੋਂ ਛੇ ਮਹੀਨੇ।
ਜੀ, ਤੇ ਲਾਸਟ ਜੇਕਰ ਗੱਲ ਕੀਤੀ ਜਾਵੇ ਤਾਂ ਅਪ੍ਰੈਲ ਤੱਕ ਇੱਥੇ ਹੁੰਦੇ ਨੇ?
ਹਾਂ, ਅਪ੍ਰੈਲ ਜਦੋਂ ਇੱਥੇ ਗਰਮੀ ਦੀ ਸਟਾਰਟ ਹੁੰਦੀ ਹੈ, ਗਰਮੀ ਵਧਣੀ ਸਟਾਰਟ ਹੁੰਦੀ ਹੈ, ਤੇ ਇੱਥੋਂ ਜਾਣਾ ਸਟਾਰਟ ਕਰਦੇ।
ਤੇ ਜਿਵੇਂ ਇਹ ਜਿਹੜਾ ਹੈਗਾ ਤੁਹਾਡੇ ਪਿੰਡ ਦੀ ਪੱਚੀ ਏਕੜ ਦੇ ਵਿੱਚ ਹੈ ਤੇ ਇੱਕ ਸਾਈਡ ਜਿਹੜਾ ਹੈਗਾ ਸਾਫ਼ ਵੀ ਦਿਖ ਰਿਹਾ, ਪਰ ਦੂਜੀ ਸਾਈਡ ਕਾਫੀ ਜਿਹੜੇ ਹੈਗੀ ਹੈ ਅ, ਬੂਟੀ ਹੈ ਵਿੱਚ, ਤਾਂ ਕਦੇ ਪੰਚਾਇਤ ਦਾ ਧਿਆਨ, ਕਦੇ ਸ- ਅ, ਜਿਹੜੀ ਹੈਗੀ ਹੈ ਮੌਜੂਦਾ ਸਰਕਾਰ ਜਾਂ ਕਿਸੇ ਸਰਕਾਰ ਦਾ ਧਿਆਨ ਨਹੀਂ ਆਇਆ ਕਿ ਇਹਦੀ ਸਫਾਈ ਕਰੀ ਜਾਵੇ, ਇਸ ਨੂੰ ਡਿਵੈਲਪ ਕੀਤਾ ਜਾਵੇ ਟੂਰਿਸਟ ਵੱਲ ਜਿਹੜਾ ਹੈਗਾ, ਕਿਉਂਕਿ ਤੁਹਾਡੇ ਪਿੰਡ ਦੇ ਵਿੱਚ ਟੂਰਿਸਟ ਵੀ ਕਾਫੀ ਪਹੁੰਚਦੇ ਨੇ।
ਇੱਥੇ ਨਾ ਵੀਕਐਂਡ 'ਤੇ ਬਹੁਤ ਸਾਰੇ ਟੂਰਿਸਟ ਆਉਂਦੇ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਇਹਦੀ ਰੈਨੋਵੇਸ਼ਨ ਹੋਵੇ, ਇਹਦੇ ਇੱਕ ਵਧੀਆ ਟਰੈਕ ਬਣੇ, ਸੈਰ ਸਪਾਟੇ ਦਾ ਸਾਧਨ ਬਣੇ। ਇੱਥੇ ਇਸੇ ਕਾਰਨ ਹੀ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ। ਅਸੀਂ ਸਾਨੂੰ ਵੀ ਇਹ ਸੀਗਾ, ਅਸੀਂ ਵੀ ਅਖਬਾਰਾਂ 'ਚ ਜਦੋਂ ਮੈਗਜ਼ੀਨਾਂ ਵਗੈਰਾ 'ਚ ਪੜ੍ਹਿਆ, ਇਹਨਾਂ ਪੰਛੀਆਂ ਬਾਰੇ ਜਾਣਿਆ ਕਿ ਇਹ ਪੰਛੀ ਬਾਹਰ ਤੋਂ ਆਉਂਦੇ ਨੇ ਜੀ। ਸਾਡੇ ਲਈ ਵੀ ਮਾਣ ਵਾਲੀ ਗੱਲ ਹੈ ਅਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਹਦਾ ਸੁੰਦਰ ਜਿਹਾ ਟਰੈਕ ਬਣੇ। ਹਾਫ ਟਰੈਕ ਤਾਂ ਹੈਗਾ ਸੜਕ ਦੇ ਨਾਲ ਨਾਲ ਅਤੇ ਹਾਫ ਏਰੀਆ ਬਿਲਕੁਲ ਵਿੱਚ ਗੰਦਾ ਹੋਇਆ ਹੋਇਆ। ਇਹਦੇ 'ਚ ਕੋਈ ਟਰੈਕ ਬਣ ਜੇ, ਟੂਰਿਸਟ ਪਲੇਸ ਬਣੇਗਾ, ਤਾਂ ਕਿ ਇੱਥੇ ਹੋਰ ਹੀ ਖਿੱਚ ਦਾ ਕੇਂਦਰ ਬਣੇ। ਪੰਜਾਬ 'ਚ ਇਹ ਮੋਟੇ ਮਾਜਰਾ ਸਾਡੇ ਢਾਬ ਕਰਕੇ ਹੀ ਮਸ਼ਹੂਰ ਹੈ।
ਜੀ, ਜੇਕਰ ਜਿਵੇਂ ਗੱਲ ਕਰੀਏ ਤਾਂ ਜਿਵੇਂ ਫੋਰਨਰ ਇੱਥੇ ਆਉਂਦੇ ਨੇ ਤਾਂ ਕਾਫੀ ਆਕਰਸ਼ਿਤ ਦਾ ਇੱਕ ਕੇਂਦਰ ਹੈ, ਪਰ ਸਫਾਈ ਨਾ ਹੋਣ ਕਰਕੇ ਕਈ ਵਾਰ ਮਾਯੂਸ ਵੀ ਹੁੰਦੇ ਹੋਣੇ ਕਿ ਜਦੋਂ ਕੋਈ ਆ ਕੇ ਕਹਿੰਦਾ ਸਫਾਈ ਕਰਵਾਉਣੀ ਚਾਹੀਦੀ।
ਹਾਂ ਜੀ ਹਾਂ, ਇਹ ਤਾਂ ਹੈ ਹੀ ਹੈ ਕਿ ਇੱਥੇ ਸਫਾਈ ਹੋਵੇ ਤਾਂ ਹੋਰ ਵੀ ਖਿੱਚ ਦਾ ਕੇਂਦਰ ਬਣੂਗਾ। ਸਫਾਈ ਕਾਰਨ ਕੁਛ ਨਾ ਪਿੰਡ ਦਾ ਗੰਦਾ ਪਾਣੀ ਵੀ ਸਾਡੇ ਢਾਬ ਦੇ ਵਿੱਚ ਗਿਰਨਾ ਸਟਾਰਟ ਹੋ ਚੁੱਕਿਆ ਹੈ। ਪਿਛਲੇ ਦੋ ਤਿੰਨ ਸਾਲ ਤੋਂ ਇਹ ਗੰਦਾ ਪਾਣੀ ਇਸ ਏਰੀਏ ਦਾ
ਫਿਰ ਪੰਛੀਆਂ 'ਤੇ ਵੀ ਅਸਰ ਪਿਆ, ਪੰਛੀਆਂ ਦੀ ਕੋਈ ਗਿਣਤੀ ਵਗੈਰਾ ਘਟੀ ਹੈ ਫਿਰ?
ਫਿਲਹਾਲ ਦੇਖਣ ਨੂੰ ਨਹੀਂ ਮਿਲਿਆ, ਲੇਕਿਨ ਅਗਰ ਇਸੇ ਤਰੀਕੇ ਨਾਲ ਗੰਦਾ ਪਾਣੀ ਪਿੰਡ ਦਾ ਢਾਬ 'ਤੇ ਗਿਰਨ ਦਾ ਰਿਹਾ ਤੇ ਫਿਰ ਇਹ ਹੋ ਸਕਦਾ ਕਿ ਪੰਛੀ ਵੀ ਇੱਥੋਂ ਨਾ ਆਉਣ, ਕਿਉਂਕਿ ਇਹਨਾਂ ਨੂੰ ਜੋ ਚਾਰਾ ਆਪਣਾ ਖਾਣ ਪੀਣ ਲਈ ਸਮਾਨ ਮਿਲਦਾ, ਉਹ ਸਾਫ਼ ਪਾਣੀ 'ਚੋਂ ਹੀ ਲੱਭਦੇ ਹੈ।
ਅਤੇ ਜਿਵੇਂ ਗੱਲ ਕਰੀਏ ਤਾਂ ਕਦੇ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਵਿਧਾਇਕ, ਕੋਈ ਮੁੱਖ ਮੰਤਰੀ ਕਦੇ ਇੱਥੇ ਪਹੁੰਚਿਆ, ਉਹਨੇ ਕਦੇ ਕੋਸ਼ਿਸ਼ ਕੀਤੀ ਹੈ ਕਿ ਇਸ ਚੀਜ਼ ਨੂੰ ਜਿਹੜਾ ਹੈਗਾ ਇੱਕ ਟੂਰਿਸਟ ਹੱਬ ਦੇ ਵੱਲ ਜਿਹੜਾ ਹੈਗਾ ਇਸ ਨੂੰ ਕੀਤਾ ਜਾਵੇ, ਉਸ 'ਚ ਤਬਦੀਲ ਕਰਿਆ ਜਾਵੇ?
ਇੱਥੇ ਤਾਂ ਬਹੁਤ ਵਾਰ ਸਰਵੇ ਹੋ ਚੁੱਕੇ ਨੇ time to time. Last time ਦੋ ਹਜ਼ਾਰ ਬਾਰਾਂ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਇੱਥੇ ਪਹੁੰਚੇ ਸੀ, ਉਹ ਵੀ ਇੱਥੇ ਦੇਖ ਕੇ ਗਏ ਸੀ। ਉਹਨਾਂ ਨੇ ਵੀ ਪ੍ਰਪੋਜ਼ਲ ਰੱਖੀ ਸੀ ਕਿ ਇਹਨੂੰ ਇੱਕ ਟੂਰਿਸਟ ਪਲੇਸ ਬਣਾਇਆ ਜਾਵੇ। ਉਦੋਂ ਇਹਦੇ ਇਹਦਾ ਸਿੰਚਾਈ ਦਾ ਸਾਧਨ ਸੀਗਾ ਪਿੰਡ ਦਾ। ਹੁਣ ਪਿੰਡ ਦਾ ਏਰੀਆ ਆਰ ਜ਼ੋਨ 'ਚ ਆਉਣ ਕਰਕੇ ਏਰੀਆ ਸਾਰਾ ਡਿਵੈਲਪ ਹੋਇਆ, ਗਮਾਡਾ ਦੇ ਅੰਦਰ ਆਉਣ ਕਾਰਨ ਹੁਣ ਪਿੰਡ ਦੇ ਲੋਕਾਂ ਨੂੰ ਵੀ ਸਮਝ ਆਉਣ ਲੱਗ ਚੁੱਕੀ ਹੈ ਕਿ ਇਹ ਇੱਕ ਟੂਰਿਸਟ ਪਲੇਸ ਬਣ ਜੇ ਤਾਂ ਬਹੁਤ ਵਧੀਆ ਇੱਕ ਖਿੱਚ ਦਾ ਕੇਂਦਰ ਬਣੂਗਾ। ਟਾਈਮ ਟੂ ਟਾਈਮ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਰਹਿੰਦੇ। ਪਿਛਲੇ ਦੋ ਮਹੀਨੇ ਪਹਿਲੇ ਏ ਡੀ ਸੀ ਵੀ ਆ ਕੇ ਗਏ, ਉਹ ਵੀ ਇੱਕ ਸਰਵੇ ਕਰਕੇ ਗਏ ਰੱਖ ਰਖਾਅ ਲਈ ਕਿੰਨਾ ਖਰਚੇ ਦੀ ਲੋੜ ਹੈ, ਉਹਦੇ ਟਰੈਕ ਬਣਾਉਣ ਲਈ ਕਿੰਨੇ ਪੈਸੇ ਦੀ ਲੋੜ ਹੈ। ਇੱਕ ਸਾਈਡ ਦਾ ਟਰੈਕ ਦਾ ਕੰਮ ਚੱਲ ਵੀ ਰਿਹਾ, ਲੇਕਿਨ ਪਿਛਲੇ ਸਾਈਡ ਜਿਹੜਾ ਉਹਦਾ ਬਹੁਤ ਮਾੜਾ ਹਾਲ ਹੈ। ਮੈਂ ਚਾਹੁੰਦਾ ਕਿ ਪ੍ਰਸ਼ਾਸਨ ਇੱਥੇ ਪਿੱਛੇ ਵੀ ਧਿਆਨ ਕਰੇ ਤਾਂ ਕਿ ਇਹਦਾ ਟਰੈਕ ਵਧੀਆ ਤਰੀਕੇ ਨਾਲ ਬਣਾ ਕੇ।
ਜੇਕਰ ਬਾਈ ਜਿਵੇਂ ਗੱਲ ਕੀਤੀ ਜਾਵੇ ਤਾਂ ਟੂਰਿਸਟ ਪਲੇਸ ਇਹ ਬਣਦਾ ਹੈ ਤਾਂ ਕਿੰਨਾ ਕੁ ਪਿੰਡ ਨੂੰ ਫਾਇਦਾ ਇਸ ਦਾ ਮਿਲੇਗਾ? ਅਤੇ ਜਿਵੇਂ ਕਦੇ ਕਦੇ ਭਾਰਤ ਸਰਕਾਰ ਦਾ ਕੋਈ ਅਧਿਕਾਰੀ ਜਾਂ ਕੋਈ ਆਇਆ ਹੋਵੇ ਉਰੇ, ਕੋਈ ਪਿੰਡ ਨੂੰ ਗ੍ਰਾਂਟ ਜਾਰੀ ਹੋਈ ਹੋਵੇ?
ਨਹੀਂ, ਹਾਲੇ ਫਿਲਹਾਲ ਕੋਈ ਗ੍ਰਾਂਟ ਬਾਰੇ ਸੁਣਿਆ ਨਹੀਂ, ਲੇਕਿਨ ਪਿੱਛੇ ਸੁਣਨ ਚ ਆ ਰਿਹਾ ਸੀਗਾ ਕਿ ਇੱਥੇ ਇਹਦੀ ਇੱਕ ਸਰਵੇ ਚੱਲਦਾ ਪਿਆ ਹੈ, ਸ਼ਾਇਦ ਕੋਈ ਕੁਛ ਸੈਂਟਰ ਗੌਰਮੈਂਟ ਦੀ ਇਨਵੋਲਵਮੈਂਟ ਹੈਗੀ ਹੈ ਵਿੱਚ, ਇਹਨੂੰ ਟੂਰਿਸਟ ਪਲੇਸ ਦੇ ਲਈ ਤਿਆਰ ਕੀਤਾ ਜਾਊਗਾ। ਠੀਕ, ਉਹਦੇ ਲਈ ਕੀ ਹੈ ਕਿ ਖਿੱਚ ਦਾ ਕੇਂਦਰ ਬਣਨਾ ਹੈ। ਸਾਡੇ ਪਿੰਡ ਲਈ ਮਾਣ ਵਾਲੀ ਗੱਲ ਹੈ ਕਿ ਦੇਖੋ ਪੂਰੇ ਵਰਲਡ ਦੇ ਵਿੱਚ ਸਾਡਾ ਪਿੰਡ ਚੁਣਿਆ ਪ੍ਰਵਾਸੀ ਪੰਛੀਆਂ ਨੇ ਆਉਣ ਵਾਸਤੇ। ਦੇਖੋ ਇੱਕ ਇੱਕ ਮਹਿਮਾਨ ਨੇ ਸਾਡੇ ਪੰਛੀ, ਸਾਡੇ ਮਹਿਮਾਨ ਨੇ ਜਿਹੜੇ ਇੰਨੇ ਦੂਰਾਂ ਤੋਂ ਲੰਬਾ ਸਫ਼ਰ ਤੈਅ ਕਰਦੇ ਹੋਏ ਸਾਡੇ ਪਿੰਡ ਦੀ ਢਾਬ 'ਚ ਆ ਕੇ ਉਤਰਦੇ ਨੇ।
ਸੋ ਤੁਹਾਡੇ ਮਹਿਮਾਨ ਜੇਕਰ ਗੱਲ ਕਰੀਏ ਤਾਂ ਪੰਜ ਤੋਂ ਛੇ ਮਹੀਨੇ ਇੱਥੇ ਰਹਿੰਦੇ ਨੇ ਇੱਥੇ, ਤਾਂ ਕਾਫੀ ਜਿਵੇਂ ਤੁਹਾਡੇ ਬੱਚੇ ਹੋਣੇ, ਉਹਨਾਂ ਦੇ ਜਿਹੜੇ ਦੋਸਤ ਵੀ ਇੱਥੇ ਆਉਂਦੇ ਹੋਣੇ ਦੇਖਣ ਵਾਸਤੇ, ਉਹਨਾਂ ਦੇ ਵਾਸਤੇ ਵੀ ਕਾਫੀ।
ਸਹੀ ਬਿਲਕੁਲ ਬਿਲਕੁਲ। ਹਾਂ, ਸਾਡੇ ਕੁਛ ਗੈਸਟ ਵਗੈਰਾ ਆਉਂਦੇ ਨੇ, ਉਹਨਾਂ ਲਈ ਖਿੱਚ ਦਾ ਕੇਂਦਰ ਹੁੰਦਾ ਹੈ। ਸ਼ਾਮ ਔਰ ਸਵੇਰ ਦਾ ਇੱਥੇ ਵਿਊ ਬਹੁਤ ਅੱਛਾ ਹੁੰਦਾ ਹੈ। ਉਹ ਉੱਚੀਆਂ ਉੱਚੀਆਂ ਉਡਾਰੀਆਂ ਲਾਉਂਦੇ ਨੇ, ਉੱਚੀਆਂ ਉੱਚੀਆਂ ਆਵਾਜ਼ਾਂ ਕੱਢਦੇ ਨੇ, ਉਹ ਬਹੁਤ ਇੱਕ ਉਹ ਇੱਕ ਵਿਊ ਬਹੁਤ ਵਧੀਆ ਹੁੰਦਾ ਹੈ। ਇੱਥੇ ਵੀਕਐਂਡ 'ਤੇ ਇੱਥੇ ਲੋਕੀ ਬਹੁਤ ਸਾਰੇ ਇੱਥੇ ਟੂਰਿਸਟ ਵੀ ਆਉਂਦੇ ਨੇ ਵੀਕਐਂਡ 'ਤੇ, ਅਤੇ ਇੱਥੇ ਬਹੁਤ ਇੱਕ ਮੇਲੇ ਵਾਲਾ ਮਾਹੌਲ ਹੋ ਜਾਂਦਾ ਜੀ।
ਬਿਲਕੁਲ। ਅਤੇ ਜੇਕਰ ਇੱਕ ਤਸਵੀਰ ਤੁਹਾਨੂੰ ਇਹ ਦਿਖਾ ਦਿੰਦੇ ਹਾਂ ਕਿ ਇਹ ਪਿੰਡ ਮੋਟੇ ਮਾਜਰਾ ਦੀ ਹੈ, ਜਿੱਥੇ ਅਸੀਂ ਇਸ ਸਮੇਂ ਮੌਜੂਦ ਹੈ, ਜਿੱਥੇ ਹਰ ਸਾਲ ਠੰਡੇ ਮੁਲਕ ਸਾਈਬੇਰੀਆ ਜਾਂ ਫਿਰ ਉਹਦੇ ਆਸ-ਪਾਸ ਦੇ ਜਿੱਥੇ ਮਾਈਨਸ ਦੇ ਵਿੱਚ ਜਿਹੜਾ ਹੈਗਾ ਉਹ ਟੈਂਪਰੇਚਰ ਰਹਿੰਦਾ, ਤਾਂ ਉੱਥੋਂ ਹਰ ਸਾਲ ਜਿਹੜੇ ਨੇ ਲੋਕ ਇੱਥੇ, ਜਿਵੇਂ ਪੰਛੀ ਜਿਹੜੇ ਨੇ, ਜੇਕਰ ਮਾਫ ਕਰਨਾ, ਜਿਹੜੇ ਪੰਛੀ ਨੇ ਇੱਥੇ ਆਉਂਦੇ ਨੇ ਤੇ ਕਾਫੀ ਆਕਰਸ਼ਕ ਦਾ ਕੇਂਦਰ ਇਹ ਬਣਿਆ ਹੋਇਆ। ਪਰ ਕਿਤੇ ਨਾ ਕਿਤੇ ਜਦੋਂ ਗੰਦਗੀ ਦਿਖਦੀ ਹੈ ਤਾਂ ਉਸਦਾ ਕਾਰਨ ਕਦੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪੰਛੀਆਂ ਦੀ ਜਿਹੜੀ ਹੈਗੀ ਹੈ ਗਿਣਤੀ ਇੱਥੇ ਨਾ ਘਟੇ, ਤਾਂ ਉਸ ਨੂੰ ਲੈ ਕੇ ਭਾਰਤ ਸਰਕਾਰ, ਪੰਜਾਬ ਸਰਕਾਰ ਤੇ ਸਥਾਨਕ ਪੰਚਾਇਤ ਨੂੰ ਚਾਹੀਦਾ ਕਿ ਇਸ ਨੂੰ ਡਿਵੈਲਪ ਕੀਤਾ ਜਾਵੇ, ਵਧੀਆ ਟੂਰਿਸਟ ਹੱਬ ਬਣਾਇਆ ਜਾਵੇ, ਝੀਲ ਦੇ ਵਿੱਚ ਕਨਵਰਟ ਕੀਤਾ ਜਾਵੇ, ਤਾਂ ਇਹ ਕਿਤੇ ਨਾ ਕਿਤੇ ਇੱਕ ਵਧੀਆ ਜਿਹੜਾ ਹੈਗਾ ਟੂਰਿਸਟ ਪਲੇਸ ਤੇ ਨਾਲ ਹੀ ਪੰਚਾਇਤ ਦੇ ਲਈ ਇਹ ਜਿਹੜਾ ਹੈਗਾ ਕਮਾਈ ਦਾ ਸਾਧਨ ਵੀ ਬਣ ਸਕਦਾ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਨੇ ਫਿਲਹਾਲ ਹਲੇ ਸ਼ੁਰੂਆਤ ਹੋਈ ਹੈ, ਜਿਹੜੇ ਪੰਛੀ ਨੇ ਉਹ ਪਹੁੰਚਣੇ ਸ਼ੁਰੂ ਹੋਏ ਨੇ ਤੇ ਦਸੰਬਰ ਤੱਕ ਜਿਹੜਾ ਹੈਗਾ ਆਉਣ ਵਾਲਾ ਸਮਾਂ, ਜਿਵੇਂ ਜੋ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਅੱਧ ਦਸੰਬਰ ਤੱਕ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਨੇ ਇੱਥੇ ਪੰਛੀ ਜਿਹੜੇ ਨੇ ਕਾਫੀ ਪਹੁੰਚਣਗੇ, ਹਜ਼ਾਰਾਂ ਦੀ ਜਿਹੜੀ ਹੈ ਤਾਦਾਦ ਦੇ ਵਿੱਚ ਪਹੁੰਚਦੇ ਨੇ, ਤਾਂ ਵਧੀਆ ਜਿਹੜਾ ਹੈਗਾ ਟੂਰਿਸਟ ਪਲੇਸ ਨੂੰ ਇਸ ਨੂੰ ਜਿਹੜਾ ਹੈਗਾ ਇੱਕ ਵਧੀਆ ਬਣਾਇਆ ਜਾ ਸਕਦਾ।